ਸ਼ਬਦ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਦਾਸ ਇੱਕ ਦੋ ਜ਼ਰੂਰੀ ਬੇਨਤੀਆਂ ਗੁਰੂ ਕੀ ਸੰਗਤ ਨੂੰ ਕਰ ਦੇਵੇ। ਪਹਿਲੀ ਬੇਨਤੀ, ਸਤਿਗੁਰਾਂ ਦਾ ਇੱਕ ਇੱਕ ਬਚਨ ਪੂਰੇ ਪੂਰੇ ਧਿਆਨ ਦੇ ਨਾਲ ਸੁਣਨਾ ਹੈ। ਇਹ ਸਮਝ ਲੈਣਾ ਕਿ ਜੋ ਪਾਤਸ਼ਾਹ ਜੀ ਮੱਤ ਦੇ ਰਹੇ ਹਨ, ਉਹ ਕੇਵਲ ਮੈਨੂੰ ਹੀ ਕਿਹਾ ਜਾ ਰਿਹਾ ਹੈ। ਦਾਸ ਵੀ ਇਹੀ ਸਮਝੇ, ਇਹ ਨਹੀਂ ਕਿ ਦਾਸ ਇੱਥੇ ਤੁਹਾਨੂੰ ਕੁਝ ਸੁਣਾਉਣ ਵਾਸਤੇ ਆਇਆ ਹੈ। ਮਨ ਵਿੱਚ ਭਾਵ ਹੋਵੇ, ਅੱਜ ਦਾਸ ਵੀ ਤੁਹਾਡੇ ਕੋਲੋਂ ਤੇ ਗੁਰੂ ਕੀ ਸੰਗਤ ਕੋਲੋਂ ਕੁਝ ਸਿੱਖਣ ਵਾਸਤੇ ਆਇਆ ਹੈ। ਆਪਾਂ ਸਾਰਿਆਂ ਨੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਮਿਲ ਬੈਠ ਕਰਕੇ ਅੱਜ ਸਤਿਗੁਰਾਂ ਪਾਸੋਂ ਜੀਵਨ ਜਿਉਣ ਦੀ ਜਾਂਚ ਸਿੱਖਣੀ ਹੈ। ਇੱਕ ਇੱਕ ਬਚਨ ਆਪਣੇ ਤੇ ਲਾ ਲੈਣਾ, ਪੂਰੇ ਧਿਆਨ ਦੇ ਨਾਲ ਸਰਵਣ ਕਰਨ ਦਾ ਯਤਨ ਕਰਨਾ ਜੀ। ਸਤਿਗੁਰਾਂ ਪਾਸੋਂ ਅੱਜ ਸ਼ਬਦ ਵਿਚਾਰ ਦੇ ਵਿੱਚ ਆਪਾਂ ਸਮਝਣ ਦਾ ਯਤਨ ਕਰਾਂਗੇ ਕਿ ਧਰਮ ਦੇ ਨਾਂ ਤੇ ਜੇ ਦੰਗੇ ਹੋਏ ਤੇ ਕਿਉਂ ਹੋਏ, ਇਹਦਾ ਕਾਰਨ ਕੀ ਹੈ। ਇੱਕ ਬੇਨਤੀ ਕਰਾਂ, ਅਸਲ ਵਿੱਚ ਸਮਝ ਮਨੁੱਖ ਦੇ ਕੋਲ ਸੀ, ਰੱਬੀ ਬਾਣੀ ਨਾਲੋਂ ਟੁੱਟ ਕੇ ਅਸੀਂ ਆਪਣੇ ਮੂਲ ਨਾਲੋਂ ਟੁੱਟ ਕੇ ਅਗਿਆਨੀ ਬਣ ਗਏ। ਜੇ ਮਨੁੱਖ ਮਾਤਰ ਪ੍ਰਾਣੀ ਨੂੰ ਦਿੱਤੀ ਵਡਿਆਈ ਦੀ ਗੱਲ ਕਰਾਂ ਤਾਂ ਉਦਾਹਰਨ ਰਾਹੀਂ ਇੰਨਾ ਕੁ ਸਮਝਿਆ ਜਾ ਸਕਦਾ ਹੈ ਕਿ ਪੌੜੀ ਦੇ ਸਿਖਰ ਵਾਲਾ ਟੰਬਾ ਹੁੰਦਾ ਨਾ, ਉਹ ਇਸ ਗੱਲ ਦਾ ਪ੍ਰਤੀਕ ਹੁੰਦਾ ਹੈ ਕਿ ਇਸ ਟੰਬੇ ਦੇ ਥੱਲੇ ਹੋਰ ਬੜੇ ਟੰਬੇ ਨੇ, ਤੇ ਸਿਖਰ ਵਾਲੇ ਟੰਬੇ ਤੇ ਚੜ੍ਹਨ ਦੀ ਖਾਤਰ ਜ਼ੋਰ ਅਜਮਾਈ ਵੀ ਕਰਨੀ ਪੈਂਦੀ ਹੈ, ਰਿਸਕ ਵੀ ਲੈਣਾ ਪੈਂਦਾ ਹੈ, ਫਿਰ ਕਿਤੇ ਜਾ ਕੇ ਅਖੀਰ ਵਾਲਾ ਟੰਬਾ ਨਸੀਬ ਹੁੰਦਾ ਹੈ। ਪਹਾੜ ਦੀ ਚੋਟੀ ਤੇ ਪਹੁੰਚਿਆ ਮਨੁੱਖ ਇਸ ਗੱਲ ਦਾ ਪ੍ਰਤੀਕ ਹੁੰਦਾ ਹੈ ਕਿ ਇਸ ਜੀਵ ਦੀ ਯਾਤਰਾ ਬੜੇ ਨੀਵੇਂ ਪੱਧਰ ਤੋਂ ਸ਼ੁਰੂ ਹੋਈ ਸੀ। ਇਸ ਟੀਸੀ ਤੱਕ ਪਹੁੰਚਣ ਦੀ ਖਾਤਰ ਇਹਨੂੰ ਸਰੀਰਕ ਬਲ ਦੀ ਵਰਤੋਂ ਕਰਨੀ ਪਈ, ਰਿਸਕ ਵੀ ਲੈਣਾ ਪਿਆ, ਦਿਮਾਗ ਦੀ ਵਰਤੋਂ ਵੀ ਕਰਨੀ ਪਈ, ਤੇ ਫਿਰ ਕਿਤੇ ਜਾ ਕੇ ਪਹਾੜ ਦੀ ਚੋਟੀ ਨਸੀਬ ਹੋਈ। ਆਪ ਜੀ ਕਈ ਵਾਰੀ ਪਹਾੜਾਂ ਵਿੱਚ ਗਏ ਹੋਵੋਗੇ, ਟੀਸੀ ਤੇ ਪਹੁੰਚ ਕੇ ਬੰਦਾ ਇੱਕ ਵਾਰ ਥੱਲੇ ਜ਼ਰੂਰ ਵੇਖਦਾ ਵੀ ਮੈਂ ਚੱਲਿਆ ਬੜੇ ਨੀਵੇਂ ਥਾਂ ਤੋਂ ਸੀ। ਤੇਰੀ ਵੀ ਕਹਾਣੀ ਇਦਾਂ ਦੀ ਹੈ ਜੀਵ, ਇਹ ਮਨੁੱਖਾ ਜਨਮ ਤੈਨੂੰ ਵੱਡੇ ਭਾਗਾਂ ਨਾਲ ਮਿਲਿਆ। ਤੈਨੂੰ ਗੁਰੂ ਨੇ ਕਿ ਸਾਹਿਬ ਦਿਮਾਗ ਹੈ, ਦਿਮਾਗ ਦਿੱਤਾ, ਵਿਵੇਕ ਬੁੱਧੀ ਦਿੱਤੀ। ਨਿਰਣਾ ਤੂੰ ਗੁਰੂ ਦੀ ਬਾਣੀ ਦਾ ਫੈਸਲਾ ਲੈ ਕੇ ਕਰਨਾ ਸੀ। ਅੱਜ ਜੇ ਸਮਾਜ ਦੇ ਵਿੱਚ ਧਰਮ ਦੇ ਨਾਂ ਤੇ ਦੰਗੇ ਹੋਏ ਤੇ ਸਿੱਧੇ ਸ਼ਬਦਾਂ ਦੇ ਵਿੱਚ ਮੈਂ ਕਹਿ ਦਿਆਂ, ਧਰਮ ਦੇ ਝੂਠੇ ਠੇਕੇਦਾਰਾਂ ਦਾ ਹੱਥ ਰਿਹਾ। ਔਰੰਗਜ਼ੇਬ ਨੇ ਇੱਕ ਕਿਤਾਬ ਲਿਖੀ, ਉਹਨੇ ਲਿਖਿਆ, ਕਹਿੰਦਾ ਮੈਂ ਵੀ ਧਰਮ ਕਮਾਇਆ। ਉਹ ਕਹਿੰਦਾ ਮੈਂ ਵੀ ਧਰਮ ਕਮਾਇਆ। ਹੁਣ ਆਪਾਂ ਸਾਰੇ ਹੈਰਾਨ ਹੋਵਾਂਗੇ ਵੀ ਜ਼ਾਲਮ ਬੰਦਾ ਸੀ, ਤਲਵਾਰ ਦੇ ਜ਼ੋਰ ਤੇ ਬਾਕੀ ਸਾਰਿਆਂ ਨੂੰ ਮੁਸਲਮਾਨ ਬਣਾਉਣ ਦੀ ਗੱਲ ਕਰਨ ਵਾਲਾ ਵੀ ਧਰਮੀ ਹੋ ਸਕਦਾ ਕਿਤੇ? ਨਹੀਂ ਹੋ ਸਕਦਾ ਨਾ। ਪਰ ਉਹ ਕਹਿੰਦਾ ਮੈਂ ਧਰਮ ਕਮਾਇਆ। ਉਹਨੇ ਲਿਖਿਆ, ਕਹਿੰਦਾ ਜਿਹੜਾ ਧਰਮ ਮੈਨੂੰ ਸਾਡੇ ਧਰਮ ਦੇ ਪੁਜਾਰੀ ਕਾਜੀ ਨੇ ਦੱਸਿਆ, ਮੈਂ ਉਹ ਧਰਮ ਕਮਾਇਆ। ਕਾਜੀ ਨੇ ਕੀ ਦੱਸਿਆ? ਹੋ ਸਕਦਾ ਔਰੰਗਜ਼ੇਬ ਨੂੰ ਜੇ ਕਾਜੀ ਸੱਚ ਦਾ ਗਿਆਨ ਦੇ ਦਿੰਦਾ ਤੇ ਉਹ ਜ਼ੁਲਮ ਨਾ ਕਰਦਾ, ਹੋ ਸਕਦਾ ਹੈ। ਪਰ ਕਾਜੀ ਨੇ ਜਿਹੜਾ ਧਰਮ ਦੱਸਿਆ, ਉਹਨੇ ਲਿਖਿਆ, ਕਹਿੰਦੇ ਇੱਕ ਮੁਸਲਮਾਨ ਦੇ ਘਰੇ ਜੰਮਿਆ ਤੇ ਸੱਚਾ ਮੁਸਲਮਾਨ ਹੈ, ਤੇ ਬਾਕੀ ਦੂਜਿਆਂ ਦੇ ਘਰੇ ਜੰਮਣ ਵਾਲਾ ਗੈਰ ਮੁਸਲਮਾਨ ਉਹ ਕਾਫਰ ਹੈ, ਤੇ ਕਾਫਰਾਂ ਨੂੰ ਮਾਰਨਾ ਸਵਾਬ ਹੈ, ਕਾਫਰਾਂ ਨੂੰ ਮਾਰਨਾ ਹੀ ਸੱਚਾ ਧਰਮ ਹੈ। ਤੇ ਔਰੰਗਜ਼ੇਬ ਕਹਿੰਦਾ ਇਹ ਧਰਮ ਮੈਂ ਵੀ ਕਮਾਵਾਂਗਾ। ਔਰੰਗਜ਼ੇਬ ਦੇ ਹੱਥ ਤਲਵਾਰ ਦੇਣ ਵਾਲਾ ਝੂਠ ਦਾ ਪੁਜਾਰੀ ਕਾਜੀ ਹੈ। ਜੇ ਕਿਤੇ ਉਹ ਸੱਚ ਦਾ ਗਿਆਨ ਦਿੰਦਾ, ਹੋ ਸਕਦਾ ਹੈ ਉਹ ਇਦਾਂ ਦੇ ਜ਼ੁਲਮ ਨਾ ਕਰਦਾ। ਅੱਜ ਵੀ ਜੇ ਧਰਮਾਂ ਦੇ ਨਾਂ ਤੇ ਦੰਗੇ ਹੁੰਦੇ ਨੇ, ਉਹ ਲੋਕ ਜਿਹੜੇ ਆਪਣੀਆਂ ਰੋਟੀਆਂ ਸੇਕਣ ਦੀ ਖਾਤਰ, ਆਪਣਾ ਸਿਆਸੀ ਲਾਹਾ ਲੈਣ ਦੀ ਖਾਤਰ ਜਾਂ ਕੇਵਲ ਝੂਠੀ ਪ੍ਰਭਤਾ ਦੀ ਖਾਤਰ ਰੱਬੀ ਬਾਣੀ ਦਾ ਗਿਆਨ ਲੁਕੋ ਲੈਂਦੇ ਨੇ, ਆਪਣੇ ਡੇਰਿਆਂ ਨਾਲ ਜੋੜਨ ਦੀ ਖਾਤਰ ਮਨੁੱਖਤਾ ਨੂੰ ਝੂਠ ਬੋਲਦੇ ਨੇ, ਆਪੋ ਆਪਣੇ ਸਿਸਟਮ ਚਲਾ ਲੈਂਦੇ ਨੇ, ਆਪੋ ਆਪਣੀਆਂ ਰਹਿਤ ਮਰਜ਼ਾਦਾਵਾਂ ਸ਼ੁਰੂ ਕਰਾ ਲੈਂਦੇ ਨੇ। ਭਰਾਵਾਂ ਵਿੱਚ ਭਰਾ ਮਾਰੂ ਜੰਗ ਅੱਜ ਉਹਨਾਂ ਲੋਕਾਂ ਨੇ ਸ਼ੁਰੂ ਕਰਾਈ ਹੈ। ਸਾਡੇ ਵਿੱਚ ਜਿੰਨੇ ਕੁ ਪ੍ਰਾਣੀ ਅਸੀਂ ਬੈਠੇ ਹਾਂ, ਦਾਸ ਦੇ ਸਮੇਤ, ਆਪਾਂ ਆਪਣੇ ਆਪ ਨੂੰ ਇੱਕ ਸਵਾਲ ਪੁੱਛ ਲਈਏ ਜਾਂ ਕਿਸੇ ਨੂੰ ਪੁੱਛੀਏ ਵੀ ਤੂੰ ਧਰਮ ਕਮਾਉਣਾ ਚਾਹੁੰਦਾ ਹੈ, ਤੇ ਤਕਰੀਬਨ ਸਾਡੇ ਸਾਰਿਆਂ ਦਾ ਇਹੀ ਜਵਾਬ ਹੋਣਾ ਵੀ ਮੈਂ ਧਰਮੀ ਬਣਨਾ ਚਾਹੁੰਦਾ। ਕੋਈ ਨਹੀਂ ਕਹਿੰਦਾ ਵੀ ਮੈਂ ਜ਼ਾਲਮ ਬਣਨਾ ਹੈ, ਕੋਈ ਨਹੀਂ ਕਹਿੰਦਾ ਮੈਂ ਧਰਮ ਦੇ ਨਾਂ ਤੇ ਦੰਗੇ ਕਰਨਾ ਚਾਹੁੰਦਾ, ਕੋਈ ਨਹੀਂ ਕਹੇਗਾ, ਪਰ ਦੁਨੀਆ ਕਰ ਰਹੀ ਹੈ। ਕਿਉਂ? ਆਓ ਸ਼ਬਦ ਵਿਚਾਰ ਦੇ ਵਿੱਚੋਂ ਆਪਾਂ ਸਮਝਣ ਦਾ ਯਤਨ ਕਰਾਂਗੇ।